ਬਲਵੰਤ ਸਿੰਘ ਰਾਜੋਆਣਾ ਮਾਮਲੇ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਸਵਾਲ ਇਹੀ ਉੱਠ ਰਿਹਾ ਕਿ ਆਖਿਰ ਬਲਵੰਤ ਸਿੰਘ ਰਾਜੋਆਣਾ ਬਾਹਰ ਆਉਣਗੇ ਕਿ ਨਹੀਂ। ਲੰਘੇ ਦਿਨੀਂ ਉਦੋਂ ਵੀ ਚਰਚਾ ਚੱਲੀ ਜਦੋਂ ਅਚਾਨਕ ਬਲਵੰਤ ਸਿੰਘ ਰਾਜੋਆਣਾ ਦਾ ਮੈਡੀਕਲ ਕਰਵਾਇਆ ਗਿਆ। ਉਸ ਵੇਲੇ ਵੀ ਸਵਾਲ ਖੜ੍ਹੇ ਹੋਏ ਕਿ ਆਖਿਰਕਾਰ ਬਲਵੰਤ ਸਿੰਘ ਰਾਜੋਆਣਾ ਨੂੰ ਕਿਉਂ ਹਸਪਤਾਲ 'ਚ ਲਿਆਂਦਾ ਗਿਆ। ਹਾਲਾਂਕਿ ਉਸ ਵੇਲੇ ਬਲਵੰਤ ਸਿੰਘ ਰਾਜੋਆਣਾ ਦਾ ਇੱਕ ਬਿਆਨ ਵੀ ਬੜਾ ਵਾਇਰਲ ਹੋਇਆ, ਪਰ ਇਸ ਦੇ ਬਾਵਜੂਦ ਹੁਣ ਚਰਚਾਵਾਂ ਹੋਰ ਤੀਵਰ ਹੁੰਦੀਆਂ ਜਾ ਰਹੀਆਂ। ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆ ਉਹ ਇਸ ਵੇਲੇ ਹੋਰ ਵੱਡੇ ਪੱਧਰ ਤੇ ਚਰਚਾਵਾਂ ਦਾ ਵਿਸ਼ਾ ਬਣਦੀ ਜਾ ਰਹੀ ਹੈ ਔਰ ਬੀਜੇਪੀ ਦੇ ਕੁਝ ਬਿਆਨ, ਬੀਜੇਪੀ ਦੇ ਕੁਝ ਸਿੱਖ ਲੀਡਰਾਂ ਦੇ ਬਿਆਨ ਜਿਹੜੇ ਹੈ ਜਾਂ ਉਹਨਾਂ ਦੇ ਕਾਰ ਵਿਹਾਰ ਜਿਹੜੇ ਇਸ ਸੰਬੰਧੀ ਹੈ, ਉਹ ਚਰਚਾ ਦਾ ਕੇਂਦਰ ਬਣਦੇ ਨਜ਼ਰ ਆ ਰਹੇ ਆ। ਹਾਲਾਂਕਿ ਬਲਵੰਤ ਸਿੰਘ ਰਾਜੋਆਣਾ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਜਿਹੜਾ ਉਹ ਸੁਣਵਾਈ ਕਰੇਗਾ ਔਰ ਉਡੀਕ ਕੀਤੀ ਜਾ ਰਹੀ ਹੈ ਸੁਪਰੀਮ ਕੋਰਟ ਦੀ ਸੁਣਵਾਈ ਦੀ, ਪਰ ਦੂਸਰੇ ਪਾਸੇ ਬਲਵੰਤ ਸਿੰਘ ਰਾਜੋਆਣਾ ਜਾਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਜਿਹੜੇ ਲੀਡਰ ਨੇ ਉਮੜਦੇ ਨਜ਼ਰ ਆ ਰਹੇ ਆ, ਖਾਸ ਤੌਰ ਦੇ ਉੱਤੇ ਪ੍ਰੇਮ ਸਿੰਘ ਚੰਦੂਮਾਜਰਾ। ਇਸ ਮੈਟਰ ਦੇ ਉੱਤੇ, ਬਲਵੰਤ ਸਿੰਘ ਰਾਜੋਆਣਾ ਮਾਮਲੇ ਦੇ ਉੱਤੇ ਕੀ ਬੋਲੇ ਆ, ਆਓ ਸੁਣਦੇ ਹਾਂ।
ਭਾਈ ਰਾਜੋਆਣਾ ਦੇ ਮਸਲੇ ਦੇ ਵਿੱਚ ਕੇਂਦਰ ਸਰਕਾਰ ਚੁੱਪ ਧਾਰੀ ਬੈਠੀ ਆ ਔਰ ਉਹਨਾਂ ਨੂੰ ਇਸ ਬੜੀ ਮੈਂ ਕਹਿ ਸਕਦਾ ਬੜੀ ਨਾਜ਼ੁਕ ਗੱਲ, ਚਿੰਤਾਜਨਕ ਗੱਲ ਔਰ ਇੱਕ ਜਜ਼ਬਾਤੀ ਗੱਲ ਹੈ। ਇਹਦੇ ਨਾਲ ਸਾਰੇ ਪੰਥ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਅਤੇ ਸਰਕਾਰ ਜਿਹੜੀ ਹੈ ਉਹਨੂੰ ਪਹਿਲ ਕਦਮੀ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ ਚਾਹੀਦਾ। ਹੁਣ ਤਾਂ ਮੇਰਾ ਖਿਆਲ ਆ ਜਿਹੜੇ ਰਵਨੀਤ ਬਿੱਟੂ ਹੋਰਾਂ ਨੇ ਵੀ, ਜਿਹੜੇ ਪਹਿਲਾਂ ਵਿਰੋਧ ਕਰ ਰਹੇ ਸੀ ਇਸ ਗੱਲ ਦਾ, ਉਹਨਾਂ ਨੇ ਵੀ ਇਸ ਗੱਲ ਤੋਂ ਕਹਿ ਤਾ, ਭਾਵੇਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੱਡੇ ਹਿੱਸੇ ਨੇ ਪਹਿਲਾਂ ਹੀ ਕਹਿ ਤਾ ਸੀ ਅਤੇ ਹੁਣ ਜੇ ਕੋਈ ਰਹਿ ਗਏ ਸੀ ਉਹ ਵੀ ਕਹਿਣ ਲੱਗ ਗਏ ਵੀ ਜੇ ਤਬਦੀਲ ਹੋ ਜੇ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਅਤੇ ਹੁਣ ਮੇਰਾ ਖਿਆਲ ਆ ਕੇਂਦਰ ਸਰਕਾਰ ਨੂੰ ਜਲਦੀ ਫੈਸਲਾ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ 'ਚ ਤਬਦੀਲ ਕਰਨਾ ਚਾਹੀਦਾ। ਭਾਈ ਰਾਜੋਆਣਾ ਦੇ ਮਸਲੇ ਦੇ ਵਿੱਚ ਕੇਂਦਰ ਸਰਕਾਰ ਚੁੱਪ ਧਾਰੀ ਬੈਠੀ ਆ ਔਰ ਉਹਨਾਂ ਨੂੰ ਇਸ ਬੜੀ ਮੈਂ ਕਹਿ ਸਕਦਾ ਬੜੀ ਨਾਜ਼ੁਕ ਗੱਲ, ਚਿੰਤਾਜਨਕ ਗੱਲ ਔਰ ਇੱਕ ਜਜ਼ਬਾਤੀ ਗੱਲ ਹੈ। ਇਹਦੇ ਨਾਲ ਸਾਰੇ ਪੰਥ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਅਤੇ ਸਰਕਾਰ ਜਿਹੜੀ ਹੈ ਉਹਨੂੰ ਪਹਿਲ ਕਦਮੀ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ ਚਾਹੀਦਾ। ਹੁਣ ਤਾਂ ਮੇਰਾ ਖਿਆਲ ਆ ਜਿਹੜੇ ਰਵਨੀਤ ਬਿੱਟੂ ਹੋਰਾਂ ਨੇ ਵੀ, ਜਿਹੜੇ ਪਹਿਲਾਂ ਵਿਰੋਧ ਕਰ ਰਹੇ ਸੀ ਇਸ ਗੱਲ ਦਾ, ਉਹਨਾਂ ਨੇ ਵੀ ਇਸ ਗੱਲ ਤੋਂ ਕਹਿ ਤਾ, ਭਾਵੇਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੱਡੇ ਹਿੱਸੇ ਨੇ ਪਹਿਲਾਂ ਹੀ ਕਹਿ ਤਾ ਸੀ ਅਤੇ ਹੁਣ ਜੇ ਕੋਈ ਰਹਿ ਗਏ ਸੀ ਉਹ ਵੀ ਕਹਿਣ ਲੱਗ ਗਏ ਵੀ ਜੇ ਤਬਦੀਲ ਹੋ ਜੇ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਅਤੇ ਹੁਣ ਮੇਰਾ ਖਿਆਲ ਆ ਕੇਂਦਰ ਸਰਕਾਰ ਨੂੰ ਜਲਦੀ ਫੈਸਲਾ ਕਰਕੇ ਭਾਈ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ 'ਚ ਤਬਦੀਲ ਕਰਨਾ ਚਾਹੀਦਾ।